ਸਾਢੇ ਛੇ ਕਰੋੜ ਸਾਲ ਪਹਿਲਾਂ ਜਦੋਂ ਧਰਤੀ ਉੱਤੇ ਟਾਇਰਨੋਸੌਰਸ ਰੈਕਸ ਵਰਗੇ ਸ਼ਿਕਾਰੀ ਅਤੇ ਟਰਾਈਸੇਰਾਟੌਪਸ ਵਰਗੇ ਸ਼ਾਕਾਹਾਰੀ ਬੇਫਿਕਰ ਘੁੰਮ ਰਹੇ ਸਨ, ਉਸ ਵੇਲੇ ਮੰਗਲ ਗ੍ਰਹਿ ਉੱਤੇ ਇੱਕ ਉੱਨਤ ਸੱਭਿਅਤਾ ਮੌਜੂਦ ਸੀ। ਮੰਗਲ ਵਾਸੀਆਂ ਕੋਲ ਅਸੀਮ ਤਕਨਾਲੋਜੀ ਸੀ, ਪਰ ਇੱਕ ਸਮੱਸਿਆ ਸੀ ਕਿ ਉਹਨਾਂ ਦੇ ਗ੍ਰਹਿ ਉੱਤੇ ਆਕਸੀਜਨ ਅਤੇ ਪਾਣੀ ਖਤਮ ਹੋ ਰਿਹਾ ਸੀ। ਉਹਨਾਂ ਨੇ ਸੋਲਰ ਸਿਸਟਮ ਵਿੱਚ ਖੋਜ ਸ਼ੁਰੂ ਕੀਤੀ ਤੇ ਧਰਤੀ ਨੂੰ ਦੇਖਿਆ, ਇੱਕ ਨੀਲਾ ਗ੍ਰਹਿ ਜੋ ਜੀਵਨ ਨਾਲ ਭਰਪੂਰ ਸੀ। ਜਦੋਂ ਉਹਨਾਂ ਦੇ ਸਪੇਸਸ਼ਿਪ ਨੇ ਧਰਤੀ ਦਾ ਡਾਟਾ ਸਕੈਨ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਵਿਸ਼ਾਲਕਾਈ ਜੀਵ ਹਨ, ਪਰ ਇਹ ਬੇਅਕਲ ਹਨ। ਇੱਕ ਟੀ-ਰੈਕਸ ਦੇ ਦੰਦ ਵੇਖ ਉਹ ਸਮਝ ਗਏ ਕਿ ਇਹ ਸਿਰਫ ਜਾਨਵਰ ਹਨ, ਕੋਈ ਚੁਣੌਤੀ ਨਹੀਂ। ਇੱਕ ਸਧਾਰਨ ਦਿਨ ਸੀ। ਬ੍ਰੋਨੋਟੌਰਸ ਪੱਤੇ ਖਾ ਰਿਹਾ ਸੀ, ਵੈਲੋਸਿਰੈਪਟਰ ਸ਼ਿਕਾਰ ਦੀ ਤਲਾਸ਼ ਵਿੱਚ ਸੀ। ਉਦੋਂ ਹੀ ਅਸਮਾਨ ਵਿੱਚ ਇੱਕ ਚਮਕ ਦਿਖਾਈ ਦਿੰਦੀ ਹੈ। ਲੱਗਦਾ ਸੀ ਜਿਵੇਂ ਦੋ ਸੂਰਜ ਨਿਕਲ ਆਏ ਹੋਣ, ਪਰ ਇਹ ਸੂਰਜ ਨਹੀਂ ਸੀ, ਇਹ ਸੀ ਮੰਗਲ ਵਾਸੀਆਂ ਦੀ ਮਦਰਸ਼ਿਪ, ਜੋ ਕਿ ਪੰਜਾਹ ਕਿਲੋਮੀਟਰ ਲੰਬੀ ਇੱਕ ਵਿਸ਼ਾਲ ਸਪੇਸਸ਼ਿਪ ਸੀ। ਅਗਲੇ ਹੀ ਪਲ ਸ਼ੁਰੂ ਹੋਇਆ Operation Extinction. Plasma cannon, antimatter bomb ਅਤੇ ਵਾਤਾਵਰਨ ਬਦਲਣ ਵਾਲੇ ਹਥਿਆਰ, ਸਭ ਕੁਝ ਇੱਕਦਮ ਸਿਸਟਮੈਟਿਕ। ਸਿਰਫ ਚੌਵੀ ਘੰਟਿਆਂ ਵਿੱਚ ਪੂਰੀ ਡਾਇਨਾਸੌਰ ਸਪੀਸੀਜ਼ ਦਾ ਸਫਾਇਆ। ਉਹਨਾਂ ਨੇ ਬਣਾਇਆ ਹੋਇਆ ਆਪਣਾ ਇੱਕ ਹਥਿਆਰ ਜੋ ਉਲਕਾ ਪਿੰਡ ਵਰਗਾ ਸੀ, ਉਸ ਨੂੰ ਧਰਤੀ ਉੱਤੇ ਸਿੱਟਿਆ ਤੇ ਇੱਕ ਖਤਰਨਾਕ ਧਮਾਕਾ ਸੁਣਾਈ ਦਿੱਤਾ ਤੇ ਉਸਨੇ ਡਾਇਨਾਸੌਰ ਦੀ ਪਚਾਨਵੇਂ ਪਰਸੈਂਟ ਆਬਾਦੀ ਨੂੰ ਖਤਮ ਕਰ ਦਿੱਤਾ। ਅਸਲ ਵਿੱਚ ਵਿਗਿਆਨੀ ਅੱਜ ਵੀ ਹੈਰਾਨ ਹਨ, ਇੰਨੀ ਤੇਜ਼ੀ ਨਾਲ ਇੰਨੇ ਵੱਡੇ ਜੀਵ ਕਿਵੇਂ ਖਤਮ ਹੋ ਗਏ, ਕਿ ਸਿਰਫ ਉਲਕਾ ਦੀ ਟੱਕਰ ਨਾਲ ਇਹ ਸੰਭਵ ਹੀ ਨਹੀਂ ਸੀ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਮੰਗਲਵਾਸੀ ਧਰਤੀ ਉੱਤੇ ਬੇਸ ਬਣਾਉਣਾ ਚਾਹੁੰਦੇ ਸਨ, ਪਰ ਜਦੋਂ ਉਹਨਾਂ ਨੇ ਦੇਖਿਆ ਕਿ ਇੱਥੇ ਛੋਟੇ ਸਥਣਧਾਰੀ ਜੀਵ ਹਨ ਤਾਂ ਇਹ ਛੋਟੇ ਜੀਵ ਅੱਗੇ ਜਾ ਕੇ ਮਨੁੱਖ ਬਣ ਜਾਣਗੇ। ਤੇ ਇੱਥੇ ਹੀ ਖਤਮ ਹੁੰਦਾ ਜੀ ਆਪਣਾ ਪਹਿਲਾ ਪਾਰਟ। ਦੂਜੇ ਪਾਰਟ ਵਿੱਚ ਜਾਣਾਂਗੇ ਕਿ ਮੰਗਲਵਾਸੀ ਕੀ ਅੱਜ ਵੀ ਸਾਡੇ ਵਿਚਕਾਰ ਹਨ ਤੇ ਕਿਵੇਂ ਸ਼ੁਰੂਆਤ ਹੋਈ ਮਨੁੱਖ ਦੀ। ਜੇਕਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਲਾਈਕ ਜ਼ਰੂਰ ਕਰ ਲਿਓ, ਜੇਕਰ ਯੂਟਿਊਬ ਤੇ ਦੇਖ ਰਹੇ ਹੋ ਤਾਂ ਸਾਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ।